APN web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਬਿਲਗਾ, ਜਲੰਧਰ। ਪਿਛਲੇ ਦਿਨੀਂ ਅੰਮ੍ਰਿਤਸਰ ਵਿਖੇ ਭਾਰਤ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਖੰਡਿਤ ਕਰਨ ਅਤੇ ਪਾਰਲੀਮੈਂਟ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਪ੍ਰਤੀ ਵਰਤੀ ਮਾੜੀ ਸ਼ਬਦਾਵਲੀ ਖਿਲਾਫ ਅੱਜ ਨਗਰ ਬਿਲਗਾ ਵਿਖੇ ਰੋਸ ਮਾਰਚ ਕੱਢਿਆ ਗਿਆ ਅਤੇ ਦੁਕਾਨਾਂ ਬੰਦ ਕਰਵਾਈਆਂ ਗਈਆਂ, ਜਿਸ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨਾਲ ਸੰਬੰਧਿਤ ਭਾਈਚਾਰੇ ਲੋਕ, ਜਿਨ੍ਹਾਂ ਵਿੱਚ ਔਰਤਾਂ ਵੀ ਸ਼ਾਮਲ ਸਨ ਤੇ ਵੱਖ-ਵੱਖ ਜਥੇਬੰਦੀਆਂ ਨੇ ਹਿੱਸਾ ਲਿਆ। ਇਸ ਰੋਸ ਮਾਰਚ ਪਤੀ ਭੋਜਾ ਤੋਂ ਸ਼ੁਰੂ ਹੋ ਕੇ ਸਾਰੇ ਨਗਰ ਵਿੱਚ ਕੱਢਿਆ ਗਿਆ ਅਤੇ ਦੁਕਾਨਦਾਰਾਂ ਨੂੰ ਸ਼ਾਮ 4 ਵਜੇ ਤੱਕ ਦੁਕਾਨਾਂ ਬੰਦ ਰੱਖਣ ਨੂੰ ਕਿਹਾ। ਉਹਨਾਂ ਦੀ ਮੰਗ ਕੀਤੀ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਰੋਸ ਮਾਰਚ ਨੂੰ ਸ਼ਾਂਤੀਪੂਰਵਕ ਕਰਨ ਲਈ ਬਿਲਗਾ ਦੇ ਐਸਐਚਓ ਰਕੇਸ਼ ਕੁਮਾਰ ਨੇ ਆਪਣੀ ਪੂਰੀ ਟੀਮ ਦੇ ਨਾਲ ਸੁਰੱਖਿਆ ਦੇ ਖਾਸ ਪ੍ਰਬੰਧ ਕੀਤੇ ਸਨ ਤਾਂ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੋਈ ਗਲਤ ਹਰਕਤ ਕਰਕੇ ਮਾਹੌਲ ਖਰਾਬ ਨਾ ਕੀਤਾ ਜਾਏ। ਇਹ ਹੈ ਰੇਸ਼ਮ ਲਾਲ ਅਤੇ ਹੈਪੀ ਦੀ ਵਿਸ਼ੇਸ਼ ਰਿਪੋਰਟ।
ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ! ਅਮਿਤ ਸ਼ਾਹ ਗੁੰਡਾ ਮੁਰਦਾਬਾਦ! ਅਮਿਤ ਸ਼ਾਹ ਕੁੱਤਾ ਹਾਏ ਹਾਏ! ਅਮਿਤ ਸ਼ਾਹ ਗੁੰਡਾ ਮੁਰਦਾਬਾਦ! ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਬਾਬਾ ਸਾਹਿਬ ਜੀ ਤੇਰੀ ਸੋਚ ਤੇ। ਮਨੁਵਾਦੀ ਤਾਕਤਾਂ ਮੁਰਦਾਬਾਦ!
ਮੇਰਾ ਦੋਨੇ ਲੋਕ ਹੈ, ਪਰ ਨਹੀਂ ਸੱਜਣੋ, ਸ਼ਰਾਰਤ ਕੀਤੀ ਹੈ ਜਾਣ ਕੇ ਬੀਜੇਪੀ ਔਰ ਆਰਐਸਐਸ ਜਿਹੜੀ ਆ, ਉਹ ਇਸ ਦੇਸ਼ ਅੰਦਰ, ਇਸ ਪੰਜਾਬ ਅੰਦਰ ਲਾਗੂ ਹੋਣਾ ਚਾਹੀਦੀ ਆ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਸਾਡਾ ਖਰਾਬ ਹੋਵੇ। ਇਸ ਕਰਕੇ ਪੁਰਜ਼ੋਰ ਬੇਨਤੀ ਹੈ ਤੁਹਾਨੂੰ। ਸੋ ਇਸ ਕਰਕੇ ਜੈ ਭੀਮ, ਜੈ ਭਾਰਤ।
ਸੋ ਠੀਕ 4 ਵਜੇ ਤੱਕ ਬਿਲਕੁਲ ਸ਼ਟਰ ਡਾਊਨ ਰੱਖੋ ਮੇਰਾ ਵੀਰ, ਕਿਉਂਕਿ ਆਪਾਂ ਸਾਰੇ ਹੀ ਆਪਸੀ ਭਾਈਚਾਰਾ ਬਣਾਈ ਰੱਖੀਏ। ਸੋ ਬਾਹਰ ਜਿਹੜਾ ਸਮਾਨ ਬਾਹਰ ਪਿਆ ਰਹਿੰਦਾ, ਦੁਕਾਨਾਂ ਆਫ ਕਰ ਦਿਓ ਮੇਰਾ ਵੀਰ, 4 ਵਜੇ ਤੱਕ ਸਾਡਾ ਸਹਿਯੋਗ ਦਿਓ। ਭੀਮਾ ਤੇਰੀ ਸੋਚ ਤੇ, ਅਮਿਤ ਸ਼ਾਹ ਗੁੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਦਾ ਗੁੰਡਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ! ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ। ਭੀਮਾ ਤੇਰੀ ਸੋਚ ਤੇ, ਸਾਹਿਬ ਜੀ ਤੁਹਾਡਾ ਮਿਸ਼ਨ ਅਧੂਰਾ। ਅਮਿਤ ਸ਼ਾਹ ਗੁੰਡਾ ਮੁਰਦਾਬਾਦ! ਮੁਰਦਾਬਾਦ! ਭੀਮਾ ਤੇਰੀ ਸੋਚ ਤੇ, ਅਮਿਤ ਜੀ ਤੁਹਾਡਾ ਮਿਸ਼ਨ ਅਧੂਰਾ। ਭੀਮਾ ਤੇਰੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡਾ ਮਿਸ਼ਨ, ਭੀਮਾ ਤੇਰੀ ਸੋਚ ਤੇ।
ਕਿਉਂਕਿ ਉਸ ਤੋਂ ਬਾਅਦ ਮੋਟਰਸਾਈਕਲ ਵਾਲਿਆਂ ਨੇ ਇੱਕ ਵਾਰੀ ਗੇੜਾ ਮਾਰਨਾ ਹੈ। ਸੋ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ ਕਿ 4 ਵਜੇ ਤੱਕ ਬਿਲਕੁਲ ਸਾਡਾ ਸਹਿਯੋਗ ਦਿਓ। ਅਸੀਂ ਬੇਨਤੀ ਕਰਦੇ ਹਾਂ, ਇੱਧਰ ਭਾਈ ਸਾਹਿਬ ਹੋਣੀ ਕੱਪੜੇ ਵਾਲੇ, ਇਹ ਵੀ ਆ ਜਾਣ, ਕਿਉਂਕਿ ਬੰਦ ਕਰ ਦਿਓ। ਠੀਕ 4 ਵਜੇ ਤੱਕ ਸਾਡਾ ਸਹਿਯੋਗ ਦਿਓ। ਬਾਬਾ ਸਾਹਿਬ ਜੀ, ਤੁਹਾਡਾ ਮਿਸ਼ਨ ਅਧੂਰਾ। ਭਾਰਤੀ ਸੰਵਿਧਾਨ ਜਿੰਦਾਬਾਦ! ਭਾਰਤੀ ਸੰਵਿਧਾਨ ਜਿੰਦਾਬਾਦ! ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ! ਤਖਤ ਬਦਲ ਦਿਓ, ਤਾਜ ਬਦਲ ਦਿਓ! ਤਖਤ ਬਦਲ ਦਿਓ, ਤਾਜ ਬਦਲ ਦਿਓ! ਸ਼ਟਰ ਡਾਊਨ ਕਰ ਲਓ ਮੇਰਾ ਵੀਰ, 4 ਵਜੇ ਤੱਕ ਠੀਕ ਸਾਡਾ ਸਹਿਯੋਗ ਦਿਓ। ਭੀਮਾ ਤੇਰੀ ਸੋਚ ਤੇ। ਸਾਰੇ ਮਗਰ ਆ ਜਾਓ, ਮਾਈਕ ਦੇ ਮਗਰ ਆ ਜਾਓ, ਕਿਉਂਕਿ ਪ੍ਰਸ਼ਾਸਨ ਬਿਲਕੁਲ ਆਪਣੇ ਨਾਲ ਹੈ। ਸੋ ਇਸ ਕਰਕੇ
ਚਲੋ ਬੇਨਤੀ ਕਰਦਾ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਇੱਥੇ ਸ਼ਾਂਤੀ ਬਣਾਈ ਰੱਖੀਏ, ਇਹਨੂੰ ਸ਼ਾਂਤੀ ਬਹਾਲ ਕਰ ਰੱਖੀਏ। ਜਿਹੜੇ ਕੋਈ ਗਲਤ ਅਨਸਰ ਆ, ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਦੇ ਆ, ਪੰਜਾਬ ਨੂੰ ਲੰਬ ਲਾਉਣ ਨੂੰ ਫਿਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਲਵਾਵਾਂਗੇ। ਜੇ ਸਰਕਾਰ ਨਾ ਮੰਨੀ, ਜਿਹੜਾ ਸੰਘਰਸ਼ ਜੂਹਾਂ ਤੋਂ ਉੱਠਿਆ, ਸੱਥਾਂ 'ਚ ਉੱਠਿਆ ਆ, ਇਹ ਰਾਜ ਪਾਗ ਪਲਟ ਦਿੰਦਾ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਤੇ ਇਹਨੂੰ ਮਜਬੂਰ ਕਰ ਦੇਵਾਂਗੇ ਰਾਜ ਕਰਨ ਵਾਸਤੇ। ਇਸ ਤੋਂ ਮੈਂ ਦੁਬਾਰਾ ਫਿਰ ਨੇਤਾ ਸਾਹਿਬ ਬੇਨਤੀ ਕਰਦਾ ਆ, ਜੋ ਇਹ ਧੱਕਾ ਹੋ ਰਿਹਾ ਆ, ਜੋ ਇਹ ਹਰੇਕ ਟਾਈਮ ਇਹ ਪੰਜਾਬ ਨੂੰ ਕੁਚਲਣ ਦੀ ਕੋਸ਼ਿਸ਼ ਕਰਦੇ ਹੋ, ਕਦੇ ਵੀ ਇਹਨਾਂ ਦੀ ਕਾਮਯਾਬ ਨਹੀਂ ਹੋਣ ਦੇਵਾਂਗੇ। ਜੈ ਭੀਮ, ਜੈ ਭਾਰਤ।
ਉਸ ਤੋਂ ਬਾਅਦ ਬੇਨਤਾ ਹੋਣਾ, ਫਿਰ ਅਸੀਂ ਨਹੀਂ ਜ਼ਿੰਮੇਵਾਰ। ਆਪਣੀਆਂ ਦੁਕਾਨਾਂ ਸ਼ਾਂਤੀਪੂਰਵਕ ਬੰਦ ਰੱਖੋ, ਅਸੀਂ ਇਹ ਬੇਨਤੀ ਕਰਦੇ ਹਾਂ। ਸੋ ਅੱਜ ਮੈਡੀਕਲ ਬਿਲਕੁਲ ਖੁੱਲੇ। ਬਾਜ਼ਾਰ ਨੂੰ ਬੇਨਤੀ ਕਰਦੇ, ਸਾਡਾ ਸਹਿਯੋਗ ਦਿਓ। ਠੀਕ 4 ਵਜੇ ਤੱਕ ਬਿਲਕੁਲ ਸ਼ਟਰ ਡਾਊਨ ਰੱਖੋ, ਸ਼ਾਂਤੀ ਬਣਾਈ ਰੱਖੋ, ਕਿਉਂਕਿ ਬਿਲਗੇ ਦਾ ਭਾਈਚਾਰਾ ਅਸੀਂ ਵੀ ਚਾਹੁੰਦੇ ਹਾਂ, ਕਿਉਂਕਿ ਸਾਡੀ ਪੱਗ ਨੂੰ ਹੱਥ ਪਿਆ ਹੈ। ਸੋ ਉਹਨਾਂ ਅਨਸਰਾਂ ਨੂੰ ਅਸੀਂ ਫਾਂਸੀ ਦਵਾ ਕੇ ਛੱਡਾਂਗੇ। ਸੋ ਜੋ ਅਮਿਤ ਸ਼ਾਹ ਗੁੰਡੇ ਨੇ ਬਿਆਨ ਦਿੱਤਾ ਸੀ ਪਾਰਲੀਮੈਂਟ ਦੇ ਵਿੱਚ, ਉਸ ਦੇ ਖਿਲਾਫ ਅਸੀਂ ਅੱਜ ਸੜਕਾਂ ਤੇ ਹਾਂ। ਸੋ ਪੂਰੇ ਦੇਸ਼ ਦੇ ਅੰਦਰ ਰੋਸ ਹੈ। ਸੋ ਅਸੀਂ ਫਿਰ ਬਾਜ਼ਾਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਉਸ ਤੋਂ ਬਾਅਦ ਮੋਟਰਸਾਈਕਲ ਵਾਲੇ ਮੁੰਡਿਆਂ ਨੇ ਘੁੰਮਣਾ, ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਅਸੀਂ ਬੇਨਤੀ ਕਰਦੇ ਹਾਂ, ਠੀਕ 4 ਵਜੇ ਤੱਕ ਆਪਣੀਆਂ ਦੁਕਾਨਾਂ ਜਿਹੜੀਆਂ ਸ਼ਾਂਤੀਪੂਰਵਕ ਬੰਦ ਰੱਖੋ, ਸਾਡਾ ਸਹਿਯੋਗ ਦਿਓ।
ਦੁਕਾਨਦਾਰ ਵੀਰਾਂ ਨੂੰ ਅਸੀਂ ਪਹਿਲਾਂ ਸਵੇਰੇ ਬੇਨਤੀ ਵੀ ਕੀਤੀ ਸੀਗੀ ਵੀ ਵੀਰ ਮੇਰਿਓ, ਵੀ ਸਾਡਾ ਸਹਿਯੋਗ ਦਿਓ, ਸਾਡੇ ਨਾਲ ਧੱਕਾ ਹੋਇਆ ਆ, ਸਾਡੇ ਰਹਿਬਰ ਦੀ ਜਿਹੜੀ ਆ ਉਹ ਬੇਅਦਬੀ ਕੀਤੀ ਗਈ ਆ। ਲੇਕਿਨ ਮੈਨੂੰ ਸਮਝ ਨਹੀਂ ਆਈ, ਕਹਿਣ ਦੇ ਬਾਵਜੂਦ ਵੀ ਇਹਨਾਂ ਭਰਾਵਾਂ ਨੇ, ਲੇਕਿਨ ਅਸੀਂ ਪਿਆਰ ਮੁਹੱਬਤ ਦੇ ਆਪਾਂ ਭਾਈਚਾਰਾ ਆ, ਉਹਦੇ ਵਿੱਚ ਅਸੀਂ ਬੇਨਤੀ ਕਰਦੇ ਆ, ਜਦੋਂ ਕਿਸੇ ਅੱਤਵਾਦੀ ਵੱਲੋਂ ਗਾਲ ਆਉਂਦੀ ਆ ਤਾਂ ਮੇਰਾ ਖਿਆਲ ਤੁਸੀਂ ਘਰਾਂ ਚੋਂ ਹੀ ਨਹੀਂ ਆਉਂਦੇ। ਇਸ ਕਰਕੇ ਭਰਾ ਮੇਰਿਓ, ਸਹਿਯੋਗ ਦਿਆ ਕਰੋ। ਇਸ ਕਰਕੇ ਆਪਾਂ ਤੁਹਾਡੇ ਕਿਤੇ ਭੀੜ ਪਊਗੀ, ਅਸੀਂ ਵੀ ਤੁਹਾਡੇ ਨਾਲ ਸਹਿਯੋਗ ਦੇਵਾਂਗੇ।
ਇਹਨਾਂ ਨੇ ਹਾਲੇ ਵੀ ਪਤਾ ਨਹੀਂ ਸਾਡੀ ਭਾਸ਼ਾ ਉਹਨਾਂ ਨੂੰ ਸਮਝ ਨਹੀਂ ਲੱਗੀ। ਹਾਲੇ ਵੀ ਜਿਹੜੀਆਂ ਦੁਕਾਨਾਂ ਉਹ ਮਜਬੂਰ ਨਾ ਕਰੋ ਕਿ ਅਸੀਂ ਕੋਈ ਹੋਰ ਕਦਮ ਚੱਕਣ ਲਈ ਮਜਬੂਰ ਹੋਈਏ। ਸੋ ਇਸ ਕਰਕੇ ਪੁਰਜ਼ੋਰ ਅਪੀਲ ਹੈ ਦੁਕਾਨਦਾਰ ਭਰਾਵਾਂ ਨੂੰ ਕਿ ਆਪਾਂ ਪਿੰਡ ਦਾ, ਸ਼ਹਿਰ ਦਾ ਜਿਹੜਾ ਉਹ ਭਾਈਚਾਰਾ ਬਣਾ ਕੇ ਰੱਖੀਏ। ਦੁਬਾਰਾ ਫੇਰ ਬੇਨਤੀ ਆ, ਬਹੁਤ ਹੈਰਾਨੀ ਵੀ ਹੁੰਦੀ ਆ ਕਿ ਸਾਡੀਆਂ ਬਾਰ-ਬਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਕਿਉਂ ਨਹੀਂ ਅਸਰ ਹੋ ਰਿਹਾ, ਅਸਰ ਕਰ ਰਿਹਾ। ਸੋ ਇਸ ਕਰਕੇ
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਭੀਮਾ ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਸਰਜੀਤ ਸਟੂਡੀਓ ਮੇਰੇ ਵੀਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਬਿਲਕੁਲ ਦੁਕਾਨ ਬੰਦ ਕਰ ਦਿਓ 4 ਵਜੇ ਤੱਕ, ਠੀਕ ਜਿਹੜੇ ਆ। ਅਮਿਤ ਸ਼ਾਹ ਗੁੰਡਾ ਹਾਏ ਹਾਏ, ਹਾਏ ਹਾਏ, ਹਾਏ ਹਾਏ। ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੀਮਾ ਤੇਰੀ ਸੋਚ ਤੇ ਭਾਰਤ ਕਾ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਦਾ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੀਮਾ ਤੇਰੀ ਸੋਚ ਤੇ। ਭਾਈ ਅਸੀਂ ਬੇਨਤੀ ਕਰਦੇ ਹਾਂ, ਉਹਨਾਂ ਮੁੰਡਿਆਂ ਨੇ ਆਉਣਾ ਮੇਰਾ।
ਧਾਰੀ ਸਾਹਿਬ।
ਬੇਨਤੀ ਹੈ ਕਿ ਭਾਈ ਆਪਣੀਆਂ ਦੁਕਾਨਾਂ ਠੀਕ। ਭੀਮਾ ਤੇਰੀ ਸੋਚ ਤੇ।
ਬਿਲਗਾ ਸ਼ਹਿਰ ਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ, ਜਾਤਾਂ ਤੋਂ ਉੱਪਰ ਉੱਠ ਕੇ ਜਿੰਨੇ ਵੀ ਆਏ ਸਾਥੀ, ਉਹਨਾਂ ਦਾ ਇੱਥੇ ਆ ਜੋ ਘਿਨਾਉਣੀ ਜਿਹੜੀ ਹਰਕਤ 26 ਜਨਵਰੀ ਨੂੰ ਹੋਈ ਆ, ਇੱਕ ਪਾਸੇ ਤਾਂ ਸੰਵਿਧਾਨ ਦੇ ਨਿਰਮਾਤਾ ਦਾ ਜਿਹੜਾ ਸੰਵਿਧਾਨ ਘੜਿਆ ਹੋਇਆ ਉਹਦਾ ਝੰਡਾ ਲਹਿਰਾਇਆ ਜਾ ਸੀ, ਦੂਜੇ ਪਾਸੇ ਜਿਹੜਾ ਇੱਕ ਸਿਰ ਫਿਰਾ, ਸਿਰ ਫਿਰਾ ਨਹੀਂ ਮੈਂ ਕਹਿ ਸਕਦਾ, ਉਹ ਜਿਹੜੀ ਸੋਚੀ ਸਮਝੀ ਜਿਹੜੀ ਤਾਕਤ ਆ ਉਸ ਵੱਲੋਂ ਜਿਹੜਾ ਸਟੈਚੂ ਨੂੰ, ਡਾਕਟਰ ਅੰਬੇਡਕਰ ਦੇ ਸਟੈਚੂ ਨੂੰ ਜਿਹੜਾ ਤੋੜਿਆ ਭੰਨਿਆ ਜਾ ਰਿਹਾ ਸੀ, ਇੱਕ 20 ਫੁੱਟ ਵਾਲੀ ਜਿਹੜੀ ਆ ਪੌੜੀ ਲਿਜਾ ਕੇ ਉਹਦੇ ਨਾਲ ਜਿਹੜੀ ਆ ਹਿੰਦੂਆਂ ਦੇ ਵਿੱਚ, ਸਿੱਖਾਂ ਦੇ ਵਿੱਚ ਨਫ਼ਰਤ ਦੀ ਭਾਵਨਾ ਨੂੰ ਜਿਹੜਾ ਉਹ ਪੈਦਾ ਕਰਨਾ ਚਾਹੁੰਦੇ ਆ ਤੇ ਜਿਹੜੇ ਐਸਸੀ ਸਮਾਜ ਦੇ ਨਾਲ ਲੜਾਉਣਾ ਚਾਹੁੰਦੇ ਆ, ਇੱਦਾਂ ਦੀਆਂ ਜਿਹੜੀਆਂ ਉਹਨਾਂ ਤੋਂ ਮਤਲਬ ਬਾਜ਼ ਆਉਣਾ ਚਾਹੀਦਾ ਸਾਰੇ ਲੋਕਾਂ ਨੂੰ। ਇਸ ਕਰਕੇ ਨੰਬਰ 2 ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਦਿਹਾਤੀ ਮਜ਼ਦੂਰ ਸਭਾ ਪੰਜਾਬ ਵੱਲੋਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਝੰਡਾ ਮਾਰਚ ਕੀਤਾ ਜਾ ਰਿਹਾ ਆ, ਜੋ ਪਾਰਲੀਮੈਂਟ ਦੇ ਵਿੱਚ ਜਿਹੜਾ ਅਮਿਤ ਸ਼ਾਹ ਨੇ ਜੋ ਅਪਸ਼ਬਦ ਬੋਲਿਆ ਬੀ ਆਰ ਡਾਕਟਰ ਅੰਬੇਡਕਰ ਸਾਹਿਬ ਨੂੰ, ਉਹਦੇ ਤਹਿਤ ਤੇ ਨਾਲ ਜੋ ਇਹ ਜਿਹੜਾ ਕੱਲ੍ਹ 26 ਜਨਵਰੀ ਨੂੰ ਹੋਇਆ ਹੈ, ਉਹਦੇ ਤਹਿਤ ਅਸੀਂ ਤਹਿਸੀਲ ਫਿਲੌਰ ਵੱਲੋਂ ਬਿਲਗਾ ਤੋਂ ਸ਼ੁਰੂ ਹੋ ਕੇ ਡਾਕਟਰ BR Ambedkar ਭਵਨ ਪੱਤੀ ਬੱਗਾ ਤੋਂ ਸਵੇਰ ਨੂੰ 9:30 10 ਵਜੇ ਸ਼ੁਰੂ ਹੋ ਕੇ ਫੁੱਲ ਮਾਲਾਵਾਂ ਭੇਂਟ ਕਰਕੇ ਉਹ ਕਰਕੇ ਉਦੋਂ ਬਾਅਦ ਪਿੰਡਾਂ ਦੇ ਵਿੱਚ ਜਿਹੜਾ ਆ ਤਹਿਸੀਲ ਫਿਲੌਰ ਦੇ ਵਿੱਚ ਉਹ ਝੰਡਾ ਮਾਰਚ ਕੱਢਣਾ ਆ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦਾ ਵਾਂ ਵੀ ਜਿਹੜਾ ਆ ਜਿਹੜੇ ਡਾਕਟਰ ਅੰਬੇਡਕਰ ਨੂੰ ਪਿਆਰ ਕਰਨ ਵਾਲੇ ਲੋਕੀ ਆ ਉਹ ਜ਼ਰੂਰ ਉੱਥੇ ਜਿਹੜਾ ਆਉਣ। ਇਹਦੇ ਨਾਲ ਹੀ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਕੀ ਉਸ ਦੇ ਦੁਕਾਨ ਜਾਂ ਕੋਈ ਹੋਰ ਸ਼ਾਪਿੰਗ ਬੰਦ
ਕੋਈ ਦੁਕਾਨ ਬੰਦ ਨਹੀਂ ਕਰਾਉਣੀ, ਕੋਈ ਦੁਕਾਨ ਨਹੀਂ ਬੰਦ ਕਰਾਉਣੀ, ਸਿਰਫ ਝੰਡਾ ਮਾਰਚ ਮੋਟਰਸਾਈਕਲਾਂ ਤੇ ਜਾਵਾਂਗੇ ਪਿੰਡਾਂ ਵਿੱਚ, ਬਿਲਗੇ ਤੋਂ ਚੱਲ ਕੇ ਰੁੜਕਾ ਕਲਾਂ ਵਿੱਚ ਪਾਸਲਾ ਤੱਕ ਉਹ ਜਿਹੜੇ ਵੱਖ-ਵੱਖ ਜਿਹੜੇ 10-15 ਪਿੰਡ ਹੋਣਗੇ ਉਹਨਾਂ ਵਿੱਚ ਦੀ ਜਾ ਕੇ ਤਾਂ ਉੱਥੇ ਆ ਕੇ ਸਮਾਪਤ ਕਰਨਾ ਹੈਗਾ। ਮਿਹਰਬਾਨੀ, ਸ਼ੁਕਰੀਆ।
ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰਾ ਮਿਸ਼ਨ ਅਧੂਰਾ, ਮਿਲ ਕੇ ਕਰਾਂਗੇ ਪੂਰਾ।
ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ, ਜੋ ਉਹਨਾਂ ਦੇ ਸਟੈਚੂ ਤੇ ਅੰਮ੍ਰਿਤਸਰ ਵਿਖੇ ਹਮਲਾ ਕੀਤਾ ਗਿਆ, ਉਹਨੂੰ ਨੁਕਸਾਨ ਪਹੁੰਚਾਇਆ ਗਿਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ, ਬਹੁਤ ਹੀ ਨਿੰਦਣਯੋਗ ਆ। ਜਿਹੜੇ ਗਲਤ ਅਨਸਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ, ਉਹਨਾਂ ਨੂੰ ਤਾੜਨਾ ਕੌਣ ਜਿਹਨੂੰ ਆਪਣੀਆਂ ਗੱਲਾਂ ਤੋਂ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਔਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਇੱਦਾਂ ਦੇ ਗਲਤ ਅਨਸਰਾਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਕਿ ਦੁਬਾਰਾ ਇਸ ਤਰ੍ਹਾਂ ਦੀ ਕੋਈ ਘਟਨਾ ਘਟੇ ਨਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਆਪਾਂ ਬਿਲਗੇ ਨਗਰ ਦੇ ਲੋਕ ਇੱਕ ਇਕੱਠੇ ਹੋ ਕੇ ਜੋ ਵੀ ਹੈ ਇਸ ਦੇ ਖਿਲਾਫ ਆ ਸੰਘਰਸ਼ ਵਿੱਢਾਂਗੇ। ਜੇ ਸਰਕਾਰ ਇਸ ਨੂੰ ਨਹੀਂ ਹਲਕੇ 'ਚ ਲੈਂਦੀ ਆ, ਇਸ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਊਗਾ। ਜੋ ਪਿੰਡਾਂ 'ਚ ਉੱਠਿਆ ਸੰਘਰਸ਼ ਰਾਜ ਭਾਗ ਪਲਟ ਦਿੰਦਾ ਆ, ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ। ਜੋ ਸੈਂਟਰ ਸਰਕਾਰ ਦੇ ਵਿੱਚ ਪਹਿਲਾਂ ਵੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ ਪਾਰਲੀਮੈਂਟ ਵਿੱਚ, ਉਹ ਵੀ ਅਤਿ ਨਿੰਦਣਯੋਗ ਹੈ। ਇਹ ਹਮੇਸ਼ਾ ਹੀ ਪੰਜਾਬ ਨੂੰ ਕੁਚਲਣ ਦੀ ਕੋਸ਼ਿਸ਼ ਕਰਦੇ ਆ, ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ। ਅਸੀਂ ਪੰਜਾਬ ਦਾ ਭਾਈਚਾਰਕ ਏਕਤਾ ਹਮੇਸ਼ਾ ਬਣਾਈ ਰੱਖਾਂਗੇ ਔਰ ਇਹਨਾਂ ਦੇ ਖਿਲਾਫ ਡਟ ਕੇ ਵਿਰੋਧ ਕਰਾਂਗੇ, ਲੜਦੇ ਰਹਾਂਗੇ। ਜੈ ਭੀਮ, ਜੈ ਭਾਰਤ।
ਜਿਸ ਭਾਵਨਾ ਦੀਆਂ ਠੇਸਾਂ ਨੂੰ ਪਹੁੰਚਾਉਣ ਵਾਲੇ ਇਨਸਾਨ ਨੇ ਜੋ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਘਿਨਾਉਣੀ ਘਟਨਾ ਕੀਤੀ, ਅਸੀਂ ਉਸ ਦੀ ਬਹੁਤ ਹੀ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ, ਜੋ ਕਿ ਸ਼ਬਦ ਨਿੰਦਣਯੋਗ ਵੀ ਨਹੀਂ ਲੱਭ ਰਿਹਾ, ਜੋ ਕਿ ਉਸ ਪਾਪੀ ਨੇ ਇੱਕ ਪਾਪ ਕਮਾਇਆ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਚੀਜ਼ ਦੀ ਨਿਖੇਧੀ ਕਰਦਾ ਤੇ ਇਹ ਚਾਹੁੰਦਾ ਆ ਸਰਕਾਰ ਕੋਲੋਂ, ਸ਼ਾਸਨ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜਿਸ ਪਾਪੀ ਨੇ ਉਹ ਘਟਨਾ ਕੀਤੀ ਆ ਉਸ ਸਿਰ ਭਾਵਨਾਵਾਂ ਨੂੰ ਭੜਕਾਉਣ ਦੀਆਂ ਧਾਰਾ ਦੇ ਹੇਠ 295 ਧਾਰਾ ਦੇ ਤਹਿਤ ਮੁਕੱਦਮਾ ਕੀਤਾ ਜਾਵੇ ਤੇ ਉਸ ਦੀ ਪੈਰਵਾਈ ਕੀਤੀ ਜਾਵੇ। ਉਹ ਸ਼ਖਸ ਪਾਗਲ ਨਹੀਂ ਹੋ ਸਕਦਾ, ਉਹ ਸ਼ਖਸ ਪਿੱਛੋਂ ਕਿਸੇ ਤਾਕਤਾਂ ਦਾ ਭੇਜਿਆ ਹੋਇਆ ਹੈ, ਜੋ ਕਿ ਭਾਈਚਾਰੇ ਨੂੰ ਭੰਡਣਾ ਚਾਹੁੰਦਾ ਹੈ ਤੇ ਇੱਕ ਏਕੇ ਦੀ ਭਾਵਨਾ ਨੂੰ ਦੇਖਦੇ ਹੋਏ ਉਹ ਬਰਦਾਸ਼ਤ ਨਹੀਂ ਕਰ ਰਿਹਾ। ਇਸ ਲਈ ਮੈਂ ਸਾਰ ਸਮੂਹ ਸੰਗਤਾਂ ਨੂੰ ਜੋ ਸਾਡੇ ਨਾਲ ਆਈਆਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਡਾਕਟਰ ਅੰਬੇਦਕਰ ਜੀ ਦੇ ਦੁੱਖ ਤੇ ਪ੍ਰਗਟਾਵੇ ਦਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਬਿਲਗਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਜਿਹੜੀ ਬੰਦ ਦੀ ਕਾਲ ਦਿੱਤੀ ਸੀ, ਉਹਦੇ ਵਿੱਚ ਸਾਰੀਆਂ ਸਭਾਵਾਂ ਜਿਵੇਂ ਡਾਕਟਰ ਅੰਬੇਦਕਰ ਸਭਾ ਅਤੇ ਵਾਲਮੀਕ ਭਗਵਾਨ ਸਭਾਵਾਂ ਅਤੇ ਸ਼੍ਰੀ ਰਵਿਦਾਸ ਨੌਜਵਾਨ ਸਭਾਵਾਂ ਅਤੇ ਹੋਰ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਸੀ, ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜੀ ਬੰਦ ਦੀ ਕਾਲ ਸੀਗੀ ਉਹਦੇ ਸਮਰਥਨ ਦੇ ਵਿੱਚ ਅਸੀਂ ਬਿਲਗਾ ਜਿਹੜਾ ਪੂਰਾ ਮੁਕੰਮਲ ਬੰਦ ਕਰਾਇਆ। ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਸਾਨੂੰ ਸ਼ਾਮ 4 ਵਜੇ ਤੱਕ ਸ਼ਾਂਤੀਪੂਰਨ ਬੰਦ ਦੇ ਵਿੱਚ ਸਹਿਯੋਗ ਦਿਓ। ਅਸੀਂ ਜਿਹੜੇ ਦੁਕਾਨਦਾਰਾਂ ਨੇ ਸਾਨੂੰ ਬੰਦ ਦੇ ਵਿੱਚ ਸਹਿਯੋਗ ਦਿੱਤਾ ਆ, ਅਸੀਂ ਉਹਨਾਂ ਦਾ ਵੀ ਸ਼੍ਰੀ ਰਵਿਦਾਸ ਪ੍ਰਬੰਧਕ ਕਮੇਟੀ ਬਿਲਗਾ ਵੱਲੋਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਕਮੇਟੀ ਬਿਲਗਾ ਵੱਲੋਂ ਅਸੀਂ ਸਾਰੇ ਦੁਕਾਨਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ।
ਸਾਡਾ ਇਹ ਸਵਾਲ ਆ ਵੀ ਮਤਲਬ ਕਿ ਸਾਨੂੰ ਪਹਿਲਾਂ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਆ, ਸਵੇਰੇ ਹੀ ਪ੍ਰੋਗਰਾਮ ਬਣਾਇਆ। ਬਹੁਤ ਸਾਰਾ ਕਹਿੰਦੇ ਸਾਡਾ ਕੁਝ ਚੀਜ਼ਾਂ ਬਣੀਆਂ ਸੀ ਜਿਹੜੀਆਂ ਮਤਲਬ ਕਿ ਖਰਾਬ ਹੋ ਗਈਆਂ। ਤੁਸੀਂ ਇਸ ਨੂੰ ਪਹਿਲਾਂ ਕਿਉਂ ਨਹੀਂ, ਇੱਕ ਦਿਨ ਪਹਿਲਾਂ ਕਿਉਂ ਨਹੀਂ ਸੋਸ਼ਲ ਮੀਡੀਆ ਤੇ ਪਾਇਆ?
ਦੇਖੋ ਜੀ, ਇਹ ਜਿਹੜੀਆਂ ਜ਼ਿਲ੍ਹੇ ਪੱਧਰ 'ਤੇ ਕਮੇਟੀਆਂ ਸੀਗੀਆਂ, ਉਹਨਾਂ ਦੀ ਜਿਹੜੀ ਕੱਲ੍ਹ ਸ਼ਾਮੀ ਮੀਟਿੰਗ ਹੋਈ ਆ, ਜਿਹਦੇ ਵਿੱਚ ਸ਼ਾਮੀ ਸਾਨੂੰ ਤਕਰੀਬਨ 8-9 ਦੇ ਵਜੇ ਇਹ ਜਿਹੜੀਆਂ ਕਾਲਾਂ ਆਈਆਂ ਆ ਵੀ ਜਿਹੜੀਆਂ ਬੰਦ ਦੀਆਂ ਜਲੰਧਰ ਜ਼ਿਲ੍ਹਾ, ਲੁਧਿਆਣਾ ਆ, ਹੋਰ ਵੀ ਮਤਲਬ ਜਿਹੜੇ ਆ, ਉਹਦੇ ਸੰਬੰਧ ਵਿੱਚ ਜਦੋਂ ਆਏ ਅਸੀਂ ਇਹਨਾਂ ਨੂੰ ਸਵੇਰੇ ਬੇਨਤੀ ਕੀਤੀ ਵੀ ਜਿਹੜੀਆਂ ਮਤਲਬ ਕੋਈ ਜ਼ਰੂਰੀ ਵਸਤਾਂ, ਜਿਵੇਂ ਸਬਜ਼ੀ ਖਰਾਬ ਹੋਣ ਵਾਲੀ ਆ ਜਾਂ ਕੋਈ ਹੋਰ ਮੈਡੀਕਲ ਸਹੂਲਤਾਂ ਆ, ਵੀ ਉਹ ਜਿਹੜੀਆਂ ਖੁੱਲੀਆਂ ਰੱਖਣ। ਜੇ ਕੋਈ ਦੁੱਧ ਵੇਚਣ ਵਾਲਾ ਆ, ਉਹ ਬਾਹਰ ਰੱਖ ਕੇ ਆਪਣਾ ਦੁੱਧ ਵੀ ਵੇਚ ਸਕਦੇ। ਸਿਰਫ ਅਸੀਂ ਉਹੀ ਜਿਹੜੀਆਂ ਬੰਦ ਕਰਵਾਈਆਂ ਆ, ਜਿਹੜੀ ਕੋਈ ਚੀਜ਼ ਜਿਹੜੀ ਖਰਾਬ ਨਹੀਂ ਹੋਣ ਵਾਲੀ।
ਕਿੰਨੇ ਵਜੇ ਤੁਸੀਂ ਸਵੇਰੇ ਸੁਨੇਹਾ ਦਿੱਤਾ ਇਹਨਾਂ ਨੂੰ?
ਅਸੀਂ ਤਕਰੀਬਨ ਜਿਹੜਾ ਸਵੇਰੇ 8 ਵਜੇ ਇਹਨਾਂ ਨੂੰ ਆਣ ਕੇ ਜਿਹੜੇ ਦੁਕਾਨਦਾਰ ਖੁੱਲੇ ਸੀਗੇ, ਬਾਕੀ ਤਕਰੀਬਨ ਜ਼ਿਆਦਾ ਬੰਦ ਸੀਗੀਆਂ, ਜਿਹੜੇ ਖੁੱਲੇ ਸੀ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ, ਆਪਣੇ ਨਾਲ ਦੇ ਸਾਥੀਆਂ ਨੂੰ ਵੀ ਬੇਨਤੀ ਕਰ ਦਿਓ ਵੀ ਅੱਜ ਜਿਹੜਾ ਆ 4 ਵਜੇ ਤੱਕ ਬੰਦ ਕਰਕੇ ਸਾਡਾ ਸਹਿਯੋਗ ਦਿਓ।
ਅੱਜ ਦਾ ਜਿਹੜਾ ਇਹ ਰੋਸ ਮਾਰਚ ਹੈ, ਬਿਲਗੇ ਦੇ ਵਿੱਚ ਸਾਰੇ ਭਾਈਚਾਰਿਆਂ ਵੱਲੋਂ ਕੱਢਿਆ ਜਾ ਰਿਹਾ, ਕਿਉਂਕਿ ਅੰਮ੍ਰਿਤਸਰ ਵਿੱਚ ਇੱਕ ਸਿਰਫਿਰੇ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਬੁੱਤ ਦਾ ਜਿਹੜਾ ਉਹਨੂੰ ਨੁਕਸਾਨ ਪਹੁੰਚਾਇਆ। ਦੂਜਾ, ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਆ ਅਮਿਤ ਸ਼ਾਹ, ਉਹਨੇ ਬਾਬਾ ਸਾਹਿਬ ਦੇ ਬਾਰੇ ਚ ਅਪਸ਼ਬਦ ਵਰਤੇ। ਸੋ ਇਸ ਕਰਕੇ ਇਹ ਜਿਹੜੀ ਆਰਐਸਐਸ ਉਹਦੀਆਂ ਸਹਾਇਕ ਜਿਹੜੀਆਂ ਜਥੇਬੰਦੀਆਂ, ਉਹ ਲੋਕਾਂ ਦਾ ਸਹੀ ਸਮੱਸਿਆਵਾਂ ਤੋਂ ਧਿਆਨ ਭਟਕਾ ਕੇ ਦੇਸ਼ ਅੰਦਰ ਜਿਹੜਾ ਉਹ ਸ਼ਾਂਤੀ ਫੈਲਾਉਣਾ ਚਾਹੁੰਦੀਆਂ। ਤੋ ਇਸ ਗੱਲ ਤੋਂ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਅੱਜ ਦਲਿਤ ਸਮਾਜ ਜਿਹੜਾ ਉਹ ਜਾਗ ਚੁੱਕਿਆ, ਤੁਹਾਡੀਆਂ ਇਹਨਾਂ ਘਿਨਾਉਣੀਆਂ ਹਰਕਤਾਂ ਦਾ ਜਿਹੜਾ ਉਹ ਮੂੰਹ ਤੋੜ ਜਵਾਬ ਦੇਵੇਗਾ। ਸੋ ਅੱਜ ਦੇ ਇਸ ਰੋਸ ਧਰਨੇ ਵਿੱਚ ਜਿਹੜੇ ਵੀ ਸਾਥੀ ਸਾਡੇ ਪਹੁੰਚੇ ਆ ਸਹਿਯੋਗ ਲਈ, ਅਸੀਂ ਉਹਨਾਂ ਦਾ, ਮੈਂ ਸੁਰਿੰਦਰਪਾਲ ਬਿਲਗਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਦੇ ਪਿੰਡ ਵਿੱਚ ਜਿਹੜਾ ਉਹ ਭਾਈਚਾਰਾ ਬਣਿਆ ਰਵੇ, ਇਸ ਗੱਲ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
APN web news, हर रोज एक नई खबर के साथ। Apna Punjab web news, आपका अपना न्यूज़ चैनल।